ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਸੰਬੰਧੀ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਪਾਕਿਸਤਾਨ ਵਿਖੇ ਹੋਣ ਵਾਲੇ ਸਮਾਗਮਾਂ ਵਿੱਚ ਸ਼ਮੂਲੀਅਤ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਸ਼ਰਧਾਲੂਆਂ ਨਾਲ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਪਾਕਿਸਤਾਨ ਲਈ ਸੰਗਤਾਂ ਨਾਲ ਗਏ ਸਨ। ਪਾਕਿਸਤਾਨ ਤੋਂ ਸਿੱਖ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ ਉਪਰੰਤ ਅੱਜ ਕੁਲਦੀਪ ਸਿੰਘ ਗੜਗੱਜ ਅਟਾਰੀ ਵਾਹਗਾ ਬਾਰਡਰ ਰਾਹੀਂ ਭਾਰਤ ਵਾਪਸ ਪਰਤੇ ਸਨ। ਇਸ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਗੁਰੂ ਪਾਤਸ਼ਾਹ ਨੇ ਬਹੁਤ ਕਿਰਪਾ ਕੀਤੀ ਹੈ। ਜਦੋਂ ਅਸੀਂ ਇੱਥੋਂ ਬਾਰਡਰ ਤੋਂ ਹੀ ਜਾਣ ਲੱਗੇ ਸੀ, ਸਾਡਾ ਬਹੁਤ ਭਰਵਾਂ ਸਵਾਗਤ ਹੋਇਆ। ਲਹਿੰਦੇ ਪੰਜਾਬ ਵਿੱਚ ਵੀ ਬਹੁਤ ਚੰਗਾ ਸਵਾਗਤ ਕੀਤਾ ਗਿਆ। ਜਿੱਥੇ ਜਿੱਥੇ ਗੁਰਪੁਰਬ ਮਨਾਏ ਗਏ, ਉੱਥੇ ਪੁਖਤਾ ਪ੍ਰਬੰਧ ਕੀਤੇ ਗਏ। ਸਿੱਖ ਸੰਗਤਾਂ ਬਹੁਤ ਹੀ ਖੁਸ਼ ਸੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ। ਭਾਵੇਂ ਕਿ ਪਹਿਲਾਂ ਬੜੇ ਹਾਲਾਤ ਅਣਸੁਖਾਵੇਂ ਜਿਹੇ, ਪਰ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਉੱਥੇ ਜੱਥਾ ਪਹੁੰਚਿਆ ਔਰ ਜਥੇ ਦਾ ਇੱਥੋਂ ਬਾਰਡਰ ਤੋਂ ਹੀ ਬੜਾ ਭਰਵਾਂ ਸਵਾਗਤ ਹੋਇਆ। ਲਹਿੰਦੇ ਪੰਜਾਬ ਦੇ ਵਿੱਚ ਵੀ ਕਾਫੀ ਬਹੁਤ ਚੰਗੇ ਪੁਖਤਾ ਪ੍ਰਬੰਧ ਸੀ ਔਰ ਉਹਦੇ ਤੋਂ ਬਾਅਦ ਜਿੱਥੇ ਜਿੱਥੇ ਵੀ ਗੁਰਪੁਰਬ ਮਨਾਇਆ ਗਿਆ, ਉੱਥੇ ਬਹੁਤ ਚੰਗੇ ਪੁਖਤਾ ਪ੍ਰਬੰਧ ਜਿਹੜੀ ਸਾਡੀ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੇ ਕੀਤੇ ਨੇ ਤੇ ਲਹਿੰਦੇ ਪੰਜਾਬ ਦੀ ਸਰਕਾਰ ਨੇ। ਬਾਕੀ ਸਿੱਖ ਸੰਗਤ ਉੱਥੇ ਖੁਸ਼ ਸੀ। ਉੱਥੇ ਆਪਾਂ ਨੂੰ ਬਹੁਤ ਸਾਰੇ ਆਪਣੇ, ਕਿਉਂਕਿ ਸਿੱਖ ਪੰਥ ਦੇ ਇੱਕ ਪਰਿਵਾਰ ਆ ਨਾ, ਤੇ ਜਿਹੜਾ ਵੀ ਸਿੱਖ ਭਾਵੇਂ ਇੱਥੇ ਆ ਭਾਵੇਂ ਉੱਥੇ ਆ, ਉਹ ਵਾਸੀ ਅਨੰਦਪੁਰ ਸਾਹਿਬ ਦਾ, ਤੇ ਉੱਥੇ ਵੀ ਆਪਾਂ ਨੂੰ ਆਪਣੇ ਸਿੱਖ ਭਰਾ ਵੀ ਮਿਲੇ। ਇਹਦੇ ਤੋਂ ਇਲਾਵਾ ਗੁਰੂ ਨਾਨਕ ਨਾਮ ਲੇਵਾ ਉੱਥੇ 50 ਲੱਖ ਆ, ਜਿਨ੍ਹਾਂ ਨੂੰ ਆਪਾਂ ਸਿੰਧੀ ਸਮਾਜ ਕਹਿੰਦੇ ਆ, ਉਹਨਾਂ ਨਾਲ ਵੀ ਚੰਗੀ ਆਪਣੀ ਗੱਲਬਾਤ ਹੋਈ। ਸਾਰਿਆਂ ਨੂੰ ਗੁਰਬਾਣੀ ਦੇ ਲੜ ਲੱਗਣ ਦਾ, ਚੜ੍ਹਦੀ ਕਲਾ 'ਚ ਰਹਿਣ ਦਾ, ਆਪਸੀ ਪ੍ਰੇਮ ਪਿਆਰ ਮੁਹੱਬਤ ਵਧਾਉਣ ਦਾ ਪੈਗਾਮ ਆਪਾਂ ਉਸ ਪਾਸੇ ਵੀ ਦਿੱਤਾ। ਔਰ ਮੈਂ ਉੱਥੇ ਵੀ ਦੋਨਾਂ ਪਾਸਿਆਂ ਦੀਆਂ ਸਰਕਾਰਾਂ ਦਾ ਧੰਨਵਾਦ ਕੀਤਾ ਸੀ। ਨਨਕਾਣਾ ਸਾਹਿਬ ਵੀ ਮੈਂ ਕੀਤਾ ਸੀ, ਇੱਥੇ ਵੀ ਮੈਂ ਦੁਬਾਰਾ ਤੋਂ ਕਰਦਾ ਜਿਹੜਾ ਹਾਲਾਤ ਚੰਗੇ ਹੋਏ। ਬਾਕੀ ਮੈਂ ਕੱਲ੍ਹ ਗਿਆ ਸੀ ਕਰਤਾਰਪੁਰ ਸਾਹਿਬ, ਤੇ ਕਰਤਾਰਪੁਰ ਸਾਹਿਬ ਤੁਹਾਨੂੰ ਪਤਾ ਵੀ ਪਿੱਛੇ ਜਿਹੇ ਜਦੋਂ ਹੜ੍ਹ ਆਏ ਆ ਤੇ ਕਾਫੀ ਨੁਕਸਾਨ ਹੋਇਆ, ਪਰ ਹੁਣ ਉੱਥੇ ਬਿਲਕੁਲ ਸਾਫ਼ ਆ ਪਾਣੀ। ਉਹਨਾਂ ਨੇ ਦੱਸਿਆ ਵੀ 2 ਦਿਨ ਦੇ ਵਿੱਚ ਹੀ ਆਪਾਂ ਬਾਹਰ ਕੱਢਤਾ। ਤੋ ਕਰਤਾਰਪੁਰ ਸਾਹਿਬ ਉਡੀਕਦਾ ਪਿਆ ਚੜ੍ਹਦੇ ਪੰਜਾਬ ਦੀ ਸਿੱਖ ਸੰਗਤ ਨੂੰ। ਤੇ ਮੈਂ ਕੱਲ੍ਹ ਉੱਥੇ ਅਰਦਾਸ ਕੀਤੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ, ਜਿੱਥੇ ਅਮਨ ਅਮਾਨ ਦੀ ਅਰਦਾਸ ਕੀਤੀ, ਉੱਥੇ ਸਿੱਖ ਕੌਮ ਦੇ ਵਾਧੇ ਤੇ ਚੜ੍ਹਦੀ ਕਲਾ ਦੀ, ਤੇ ਨਾਲ ਹੀ ਅਰਦਾਸ ਕੀਤੀ ਗਈ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਜਲਦੀ ਖੁੱਲ੍ਹੇ, ਤਾਂ ਕਿ ਜਿਹੜੀ ਸਿੱਖ ਸੰਗਤ ਆ ਉਹ ਵੱਡੀ ਗਿਣਤੀ ਦੇ ਵਿੱਚ ਕਰਤਾਰਪੁਰ ਸਾਹਿਬ ਜਾਵੇ ਤੇ ਜਿਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਨੇ ਜ਼ਿੰਦਗੀ ਦੇ ਅਖੀਰਲੇ 18-19 ਵਰ੍ਹੇ ਗੁਜ਼ਾਰੇ, ਰੱਬ ਦੀ ਇਬਾਦਤ ਕਰਦਿਆਂ, ਰੱਬ ਨੂੰ ਯਾਦ ਕਰਦਿਆਂ ਗੁਰੂ ਸਾਹਿਬ ਜੀ ਨੇ ਕਿਰਤ ਕਰਨ ਦਾ ਤੇ ਵੰਡ ਛਕਣ ਦਾ ਉਪਦੇਸ਼ ਦਿੱਤਾ, ਉੱਥੇ ਸਿੱਖ ਸੰਗਤ ਜਾਵੇ। ਇਹ ਮੈਂ ਉੱਥੇ ਅਰਦਾਸ ਵੀ ਕਰਕੇ ਆਇਆ ਸੀ। ਤੇ ਮੈਂ ਭਾਰਤ ਸਰਕਾਰ ਨੂੰ ਵੀ ਇਹ ਸਿੱਖਾਂ ਦੇ ਜਜ਼ਬਾਤ ਜ਼ਰੂਰ ਪਹੁੰਚਾਉਣਾ ਚਾਹੁੰਦਾ ਕਿ ਸਾਰੇ ਸੰਸਾਰ ਦੇ ਸਿੱਖਾਂ ਦੇ ਜਜ਼ਬਾਤ ਆ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹੇ। ਹੁਣ ਮਾਹੌਲ ਜਿਹੜਾ ਵਾ ਬਹੁਤ ਵਧੀਆ ਵਾ, ਪਰ ਚੰਗਾ ਸੁਖਾਵਾਂ ਮਾਹੌਲ ਆ ਮੈਨੂੰ ਲੱਗਦਾ, ਕਿਉਂਕਿ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਸਾਕਾ ਸ਼ਹੀਦੀ ਸ਼ਤਾਬਦੀ ਆ ਰਹੀ ਆ। ਤਾਂ ਗੁਰੂ ਸਾਹਿਬ ਜੀ ਨੇ ਜਿੱਥੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ, ਉੱਥੇ ਮਨੁੱਖੀ ਅਧਿਕਾਰਾਂ ਦੇ ਲਈ ਵੀ ਦਿੱਤੀ, ਧਾਰਮਿਕ ਆਜ਼ਾਦੀ ਲਈ। ਤਾਂ ਇਸ ਮੌਕੇ ਦੇ ਉੱਤੇ ਜੇ ਭਾਰਤ ਸਰਕਾਰ ਐਲਾਨ ਕਰ ਦੇ ਤਾਂ ਇਹ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋਊਗੀ। 25 ਨਵੰਬਰ ਨੇੜੇ ਹੀ ਆ ਰਿਹਾ, ਉਹਦੇ ਨੇੜੇ ਤੇੜੇ ਸਰਕਾਰ ਨੂੰ ਜ਼ਰੂਰ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਖੋਲ੍ਹਣਾ ਚਾਹੀਦਾ। ਇਹ ਲਾਂਘਾ ਦਿਲਾਂ ਨੂੰ ਜੋੜਦਾ, ਮੁਹੱਬਤ ਨੂੰ ਵਧਾਉਂਦਾ। ਬਾਕੀ ਸਾਨੂੰ ਆਪਣੇ ਗੁਰਸਥਾਨਾਂ ਨਾਲ ਇਸ਼ਕ ਵਾ, ਮੁਹੱਬਤ ਆ। ਅਸੀਂ ਤੇ ਦੋ ਵੇਲੇ ਅਰਦਾਸ ਕਰਦੇ ਹਾਂ ਵੀ ਜਿਨ੍ਹਾਂ ਗੁਰਦੁਆਰਿਆਂ ਤੋਂ ਵਿਛੋੜਿਆ ਖੁੱਲ੍ਹੇ। ਬਾਕੀ ਜੇ ਸਿੱਖ ਜਾਣਗੇ, ਵੇਖੋ ਸਿੱਖਾਂ ਦੀ ਬਹੁਤ ਪ੍ਰਾਪਰਟੀ ਆ ਉੱਥੇ, 150 ਕਰੋੜ ਤੇ ਏਕੜ ਜ਼ਮੀਨ ਆ, ਲੱਖ, 1.5 ਲੱਖ ਏਕੜ, 1.5 ਲੱਖ ਏਕੜ ਜ਼ਮੀਨ ਆ ਸਾਡੀ ਉੱਥੇ, ਔਰ ਬਹੁਤ ਸਾਰੇ ਗੁਰਦੁਆਰੇ ਆ। ਉਹ ਸਿੱਖ ਜਾਣਗੇ ਉੱਥੇ ਤੇ ਗੁਰਦੁਆਰਿਆਂ 'ਚ ਆਵਾਜਾਈ ਵਧੂਗੀ ਤੇ ਸਿੱਖਾਂ ਦਾ ਦਾਅਵਾ ਵੀ ਰਹਿੰਦਾ। ਫਿਰ ਉੱਥੋਂ ਦੀ ਜਿਹੜੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ, ਖਾਸ ਕਰਕੇ ਜਿਹੜੇ ਸਰਦਾਰ ਰਮੇਸ਼ ਸਿੰਘ ਅਰੋੜਾ ਪ੍ਰਧਾਨ, ਉਹ ਚੰਗੇ ਕੰਮ ਕਰ ਰਹੇ ਲਹਿੰਦੇ ਪੰਜਾਬ ਦੀ ਸਰਕਾਰ ਨਾਲ ਮਿਲ ਕੇ। ਇੱਕ ਤੇ ਵੇਖੋ ਉੱਥੋਂ ਦੀ ਲਹਿੰਦੇ ਪੰਜਾਬ ਦੀ ਸਰਕਾਰ ਨੇ ਇੱਕ ਸਿੱਖ ਨੂੰ ਮਾਣ ਦਿੱਤਾ ਆ, ਦਸਤਾਰ ਰਿਪਰੈਜ਼ੈਂਟ ਕਰਦੀ ਉੱਥੇ, ਉਹ ਮੰਤਰੀ ਉੱਥੋਂ ਦੀ ਵਜ਼ਾਰਤ ਦੇ ਵਿੱਚ। ਤੇ ਦੂਜਾ ਉਹਨਾਂ ਨੇ ਹੁਣ 17 ਨਵੇਂ ਗੁਰਦੁਆਰੇ ਅਪ੍ਰੈਲ ਤੱਕ ਰੀਸਟੋਰ ਕਰ ਦੇਣੇ, ਜਿੱਥੇ ਸਿੱਖ ਸੰਗਤ ਜਾਇਆ ਕਰੂਗੀ। ਔਰ ਅਸੀਂ ਇਹੋ ਅਰਦਾਸ ਕਰਦੇ ਹਾਂ ਕਿ ਦੋਨਾਂ ਮੁਲਕਾਂ ਦੇ ਵਿੱਚ ਸ਼ਾਂਤੀ ਰਵੇ, ਚੜ੍ਹਦੀ ਕਲਾ 'ਚ ਰਹਿਣ ਦੋਵੇਂ ਮੁਲਕ, ਔਰ ਅਸੀਂ ਆਪਸੀ ਮੇਲ ਮਿਲਾਪ ਸਾਂਝ ਦੇ ਨਾਲ ਰਹੀਏ। ਗੁਰੂ ਨੇ ਸਾਨੂੰ ਪਿਆਰ ਸਿਖਾਇਆ।
ਸਿੰਘ ਸਾਹਿਬ, ਜਿਵੇਂ ਪਿਛਲੇ ਸਮੇਂ ਮਾਹੌਲ ਤਣਾਅਪੂਰਨ ਰਿਹਾ ਭਾਰਤ ਪਾਕਿਸਤਾਨ ਦੇ ਵਿਚਕਾਰ, ਉਸ ਨੂੰ ਲੈ ਕੇ ਵੀ ਕੁਝ ਉੱਥੇ ਵੇਖਣ ਲਈ ਮਿਲਿਆ ਜਾਂ ਫਿਰ ਆਮ ਪਹਿਲਾਂ ਵਾਂਗ ਹੀ ਜਿਹੜੇ ਆ ਉੱਥੋਂ ਦੀ ਆਮ ਜਿਹੜੇ ਲੋਕ ਨੇ ਉਹ ਮਿਲੇ, ਉਹਨਾਂ ਦਾ ਪਿਆਰ ਵੇਖਣ ਨੂੰ ਮਿਲਿਆ?
ਲੋਕਾਂ ਦੇ ਵਿੱਚ ਤੇ ਪੂਰਾ ਪਿਆਰ ਆ। ਮੈਂ ਹੁਣ ਸਵੇਰੇ ਅੱਜ ਲਾਹੌਰ ਗਿਆ ਸੀ, ਉੱਥੋਂ ਕੋਈ ਸਮਾਨ ਖਰੀਦਣਾ ਸੀ ਬਾਜ਼ਾਰ 'ਚ, ਤੇ ਸਰਦਾਰ ਜੀ ਸਰਦਾਰ ਜੀ ਹੁੰਦੀ ਆ, ਤੇ ਉਹ ਕਹਿੰਦੇ ਤੁਹਾਡੀ ਉਡੀਕ ਕਰਦੇ ਸੀ ਵੀ ਇਹ ਦਸਤਾਰਾਂ ਵਾਲੇ ਕਦੋਂ ਆਉਣਗੇ। ਜਿਹੜਾ ਪੰਜਾਬੀ ਆ ਸਾਡਾ ਨਾ ਖਾਸ ਕਰਕੇ, ਉਹ ਭਾਵੇਂ ਇੱਧਰ ਆ ਤੇ ਭਾਵੇਂ ਉੱਧਰ ਆ, ਉਹ ਸਾਂਝ ਤੇ ਹੈ, ਬੋਲੀ ਦੀ ਸਾਂਝ ਵੀ ਆ। ਤੇ ਵੈਸੇ ਵੀ ਵੇਖੋ ਉਹ ਚਾਹੁੰਦੇ ਆ। ਕੋਈ ਮੈਨੂੰ ਕਿਤੇ ਕੋਈ ਨਫ਼ਰਤ ਕਿਸੇ ਪਾਸੇ ਕੋਈ ਨਜ਼ਰ ਨਹੀਂ ਆਈ, ਨਾ ਮੈਨੂੰ ਤੇ ਇੱਥੇ ਵੀ ਕਦੀ ਨਫ਼ਰਤ ਨਹੀਂ ਨਜ਼ਰ ਆਈ ਤੇ ਨਾ ਉੱਥੇ ਨਜ਼ਰ ਆਈ, ਕਿਉਂਕਿ ਵੈਸੇ ਵੀ ਅਸੀਂ ਤੇ ਕਿਸੇ ਨੂੰ ਇੱਦਾਂ ਦੀ ਸੋਚ ਰੱਖਦੇ ਹੀ ਨਹੀਂ। ਬਾਕੀ ਕਰਤਾਰਪੁਰ ਦਾ ਲਾਂਘਾ ਮੈਂ ਫੇਰ ਕਹਿਣਾ, ਮੈਂ ਮੀਡੀਆ ਨੂੰ ਵੀ ਅਪੀਲ ਕਰਦਾ ਵੀ ਇਸ ਗੱਲ ਨੂੰ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਜ਼ੋਰ ਦੇ ਕੇ ਵੀ ਉਠਾਓ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਹੁਣ ਖੁੱਲ੍ਹ ਜਾਣਾ ਚਾਹੀਦਾ। ਵੇਖੋ ਸਿੱਖ ਉੱਥੇ ਜਾਣ, ਆਪਣੇ ਗੁਰੂ ਘਰ ਨੂੰ ਨਤਮਸਤਕ ਹੋਣ। ਬਾਕੀ ਜਿਹੜੇ ਪ੍ਰਬੰਧ ਕੀਤੇ ਸੀ ਨਾ ਲਹਿੰਦੇ ਪੰਜਾਬ ਦੀ ਸਰਕਾਰ ਨੇ, ਜੱਥਾ ਉੱਥੇ ਹੀ ਆ ਤੇ ਰਾਤੀ ਮੈਂ ਵੀ ਕਰਤਾਰਪੁਰ ਸਾਹਿਬ ਹੀ ਹਾਂ, ਬੜੇ ਪੁਖਤਾ ਪ੍ਰਬੰਧ ਆ, ਪੂਰਾ ਪ੍ਰੋਟੋਕਾਲ ਆ, ਔਰ ਮੈਡੀਕਲ ਤੋਂ ਲੈ ਕੇ ਨਾਲ ਜਿਹੜੀਆਂ ਆਪਣੀਆਂ ਹੁੰਦੀਆਂ ਫਾਇਰ ਵੈਨਾਂ, ਮੈਡੀਕਲ ਗੱਡੀਆਂ, ਫਿਰ ਪੂਰੀ ਸੁਰੱਖਿਆ ਔਰ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਉੱਥੇ ਸਿੱਖਾਂ ਨੂੰ ਰੱਖਿਆ ਗਿਆ। ਸਿੱਖ ਇਕੱਲੇ ਇੱਥੋਂ ਹੀ ਨਹੀਂ ਗਏ, ਆ ਜਿਹੜਾ ਸਿੱਖ ਡਾਇਸਪੋਰਾ ਵਾ ਪੂਰਾ ਵਰਲਡ ਦਾ, ਉੱਥੋਂ ਵੀ ਸਿੱਖ ਕਾਫੀ ਗਿਣਤੀ ਦੇ ਵਿੱਚ ਉੱਥੇ ਆਏ ਔਰ ਜਿੱਦਣ ਨਨਕਾਣਾ ਸਾਹਿਬ ਪ੍ਰੋਗਰਾਮ ਸੀ, ਉਦਣ ਲੱਖਾਂ ਦਾ ਇਕੱਠ ਸੀ। ਔਰ ਮਨ ਨੂੰ ਬੜੀ ਖੁਸ਼ੀ ਵੀ ਵੀ 47 ਦੇ ਵਿੱਚ ਜਦੋਂ ਅਸੀਂ ਛੱਡਿਆ ਤੇ ਵੇਖੋ ਹੁਣ ਵੀ ਜਦੋਂ ਮੈਂ ਨਨਕਾਣਾ ਸਾਹਿਬ ਤੋਂ ਤੁਰਿਆ ਵਾਂ, ਨਨਕਾਣਾ ਸਾਹਿਬ ਸਾਡੇ ਗੁਰੂ ਦੀ ਧਰਤੀ ਆ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ, ਉੱਥੋਂ ਮੂਲ ਆ, ਜਿੱਥੇ ਸਿੱਖੀ ਦਾ ਵੀ ਜਨਮ ਨਾਲ ਹੀ ਹੁੰਦਾ। ਤੋ ਸਿੱਖ ਆਉਂਦੇ ਜਾਂਦੇ ਰਹਿਣਗੇ ਤੇ ਉਹ ਚੰਗੀ ਗੱਲ ਆ। ਇਹਦੇ ਨਾਲ ਕੀ ਆ ਵੀ ਸਾਡੇ ਗੁਰਦੁਆਰੇ ਜਿਹੜੇ ਆ ਉੱਥੇ ਖੁਸ਼ਹਾਲੀ ਪੂਰੀ ਰਹੂਗੀ। ਬਾਕੀ ਪ੍ਰਬੰਧ ਵੀ ਪੁਖਤਾ ਸੀ, ਖਾਸ ਕਰਕੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂ ਸਮਝਦਾ ਵੀ ਬਹੁਤ ਚੰਗੇ ਕੰਮ ਜਿਹੜੀ ਕਰ ਰਹੀ ਆ। ਉਹ ਉਹਨਾਂ ਨੇ ਕਿਹਾ ਵੀ ਉੱਥੇ ਭਈ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣਾ ਵੱਡਾ ਭਰਾ ਮੰਨਦੇ ਹਾਂ ਔਰ ਜੋ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਊਗਾ ਉਹਦੇ ਮੁਤਾਬਕ ਹੀ ਅਸੀਂ ਕਰਦੇ ਹਾਂ ਤੇ ਉਹਦੇ ਮੁਤਾਬਕ ਹੀ ਚੱਲਾਂਗੇ।
ਕੁਛ ਹਿੰਦੂ ਸ਼ਰਧਾਲੂਆਂ ਨੂੰ ਰੋਕਿਆ ਗਿਆ ਸਿੰਘ
ਸਿੰਘ ਸਾਹਿਬ, ਐਵੇਂ ਜਿਵੇਂ ਐਰਕਾਂ ਕਈ ਵੀਜ਼ਾ ਲੱਗੇ ਦੇ ਬਾਵਜੂਦ ਵੀ ਇੱਥੇ ਰਹਿ ਚੁੱਕੇ, ਉਹਨਾਂ ਦੇ ਮਨ ਦੇ ਵਿੱਚ ਕਾਫੀ ਦੁੱਖ ਜਿਹੜਾ ਵਾ ਵੇਖਣ ਨੂੰ ਮਿਲਿਆ, ਕਈ ਦੇ ਅੱਖਾਂ ਦੇ ਅੱਥਰੂ ਵੀ ਆਏ। ਲੱਗਦਾ ਨਹੀਂ ਕਿ ਵੀਜ਼ਾ ਸਿਸਟਮ ਜਿਹੜਾ ਵਾ ਉਹ ਖਤਮ ਕਰ ਦੇਣਾ ਚਾਹੀਦਾ ਭਾਰਤ ਸਰਕਾਰ ਨੂੰ?
ਦੇਖੋ, ਵੀਜ਼ਾ ਤੇ ਚਲੋ ਲੈਣਾ ਹੀ ਪੈਣਾ, ਪਰ ਉਹਦੇ ਵਿੱਚ ਜਿਹੜੇ ਰੂਲ ਆ, ਠੀਕ ਆ, ਆਪਣੀ ਵੈਰੀਫਿਕੇਸ਼ਨ ਜੋ ਵੀ ਇਹਨਾਂ ਦੀਆਂ ਸਾਡੀਆਂ ਏਜੰਸੀਆਂ ਕਰਦੀਆਂ ਇੱਧਰ ਦੀਆਂ, ਉਹ ਪੂਰਾ ਕਰਨ। ਪਰ ਜਦੋਂ ਵੀਜ਼ਾ ਲੱਗ ਹੀ ਗਿਆ ਤੇ ਜਦੋਂ ਕੋਈ ਗੁਰੂ ਦੇ ਦਰ ਤੇ ਆਣ ਕੇ ਖੜ੍ਹ ਗਿਆ, ਪਰਲੇ ਬੰਨੇ ਨਾਲ ਹੀ ਤੇ ਲਾਹੌਰ ਆ, ਤੇ ਲਾਹੌਰ ਦੇ ਵਿੱਚ ਗੁਰੂ ਅਰਜਨ ਦੇਵ ਦਾ ਸ਼ਹੀਦੀ ਸਥਾਨ ਆ ਤੇ ਗੁਰੂ ਰਾਮਦਾਸ ਦਾ ਪ੍ਰਕਾਸ਼ ਸਥਾਨ ਆ, ਉਹਨੂੰ ਫਿਰ ਜਾਣ ਦੇਣਾ ਚਾਹੀਦਾ। ਇਹ ਥੋੜ੍ਹਾ ਜਿਹਾ ਸਾਨੂੰ ਨਾ ਮਤਲਬ ਖੁੱਲ੍ਹ ਦਿਲੀ ਦਿਖਾਉਣੀ ਚਾਹੀਦੀ। ਹਾਂ ਠੀਕ ਆ, ਸਰਕਾਰਾਂ ਦੇ ਜਿਹੜੇ ਆਪਣੇ ਕੰਮ ਉਹ ਪੂਰੀ ਪੂਰੀ ਜਾਂਚ ਪੜਤਾਲ ਜੋ ਕਰਦੇ ਆ ਕਰਨ, ਪਰ ਜਦੋਂ ਇੱਕ ਵਾਰੀ ਵੀਜ਼ਾ ਲੱਗ ਜੇ, ਹੁਣ ਮੈਨੂੰ ਪਤਾ ਲੱਗਾ ਵੀ ਕੁਛ ਸਾਡੇ ਸਿੱਖਾਂ ਦੇ ਲਿਸਟ ਦੇ ਵਿੱਚ ਨਾਮ ਵੀ ਹੈ, SGPC ਵਾਲੇ ਨੇ ਵੀ ਭੇਜੇ ਤੇ ਕੁਛ ਮੁੜੇ ਨੇ ਉੱਥੇ ਚੋਂ ਵੀਜ਼ੇ ਲੱਗੇ ਦੇ ਬਾਵਜੂਦ। ਤੋ ਕਿਸੇ ਨੂੰ ਵੀ ਜੇ ਵੀਜ਼ਾ ਲੱਗਾ ਤੇ ਜਾਣ ਦੇਣਾ ਚਾਹੀਦਾ।
ਹਿੰਦੂ ਸ਼ਰਧਾਲੂਆਂ ਨੂੰ ਵੀ ਰੋਕਿਆ ਗਿਆ ਕੁਛ।
ਕਿਹਨਾਂ ਨੇ ਰੋਕਿਆ?
ਇੱਥੇ ਹੀ ਬੋਰਡਰ ਤੇ ਜਿਹੜੇ ਜਿਨ੍ਹਾਂ ਦੇ ਵੀਜ਼ੇ ਲੱਗੇ ਸੀ।
ਨਹੀਂ, ਉੱਧਰ ਵਾਲਿਆਂ ਰੋਕਿਆ ਕਿ ਇੱਧਰ ਵਾਲਿਆਂ?
ਇੱਧਰ।
ਇੱਧਰ ਵਾਲਿਆਂ। ਉਹ ਤਾਂ ਫਿਰ ਇਹ ਦੱਸ ਸਕਦੇ ਨੇ ਜੀ ਕਿ ਕਾਹਤੋਂ ਰੋਕਿਆ।
ਨਹੀਂ, ਤੇ ਆ ਪ੍ਰੋਟੋਕਾਲ ਦੇ ਹਿਸਾਬ ਦੇ ਨਾਲ ਕਿਹਾ ਗਿਆ ਸੀ ਕਿ ਲਿਸਟ ਦੇ ਵਿੱਚ ਨਾਮ ਜਿਹੜਾ ਵਾ ਉਹ ਨਹੀਂ ਹੈਗਾ, ਅਪਰੂਵਲ ਜਿਹੜੀ ਆ ਉਹ ਨਹੀਂ ਮਿਲ ਪਾਈ, ਕਿਉਂਕਿ ਵੀਜ਼ਾ ਲੱਗਣ ਦੇ ਬਾਵਜੂਦ ਵੀ ਅਪਰੂਵਲ ਜਿਹੜੀ ਉਹ ਨਹੀਂ ਮਿਲ।
ਉਹ ਅਪਰੂਵਲ ਤੇ ਫਿਰ ਆਪਣੀ ਇੰਡੀਅਨ ਸਰਕਾਰ ਨੇ ਦੇਣੀ ਹੋਊ, ਉਹ ਸਰਕਾਰ ਨੂੰ ਦੇ ਦੇਣੀ ਚਾਹੀਦੀ ਆ। ਬਾਕੀ 35-40 ਹਿੰਦੂ ਯਾਤਰੀ ਜਿਹੜੇ ਉਹ ਜਥੇ ਨਾਲ ਗਏ ਨੇ ਔਰ ਮੈਨੂੰ ਉੱਥੇ ਮਿਲੇ ਵੀ ਉਹ ਤੇ ਬੜੇ ਖੁਸ਼ ਹੈਗੇ, ਉੱਥੇ ਸੇਵਾ ਬਹੁਤ ਕਰ ਰਹੇ। ਗੁਰੂ ਨਾਨਕ ਦੇ ਦਰ ਤੇ ਮੈਂ ਵੇਖਿਆ ਉੱਥੇ ਭਈ ਸਿੱਖ ਵੀ ਸੇਵਾ ਕਰ ਰਿਹਾ ਸੀ, ਹਿੰਦੂ ਵੀ ਕਰ ਰਿਹਾ ਸੀ ਤੇ ਪੰਜਾਬੀ ਮੁਸਲਮਾਨ ਵੀ ਕਰ ਰਿਹਾ ਸੀ। ਗੁਰੂ ਨਾਨਕ ਨੇ ਜਿਹੜਾ ਮੁਹੱਬਤ ਦਾ ਪੈਗਾਮ ਦਿੱਤਾ, ਉਹ ਨਨਕਾਣਾ ਸਾਹਿਬ ਤੁਸੀਂ ਅੱਜ ਵੀ ਜਾਓਗੇ, ਉਹ ਤੁਹਾਨੂੰ ਸਪਸ਼ਟ ਨਜ਼ਰ ਆਊਗਾ। ਬਾਕੀ ਕਾਫੀ ਜਾਣੇ ਜਿਹੜੇ ਨੇ ਹਿੰਦੂ ਪਰਿਵਾਰਾਂ ਦੇ ਇੱਥੋਂ ਗਏ ਨੇ, ਕੋਈ ਇੱਦਾਂ ਦੇ ਮੈਨੂੰ ਤੇ ਕੋਈ ਉੱਥੇ ਉਹਨਾਂ ਦੇ ਵਿੱਚ ਕੋਈ ਡਰ ਭੈ ਕਿਸੇ ਪਾਸੇ ਕੋਈ ਨਜ਼ਰ ਨਹੀਂ ਆਇਆ। ਬੜੀ ਖੁੱਲ੍ਹਦਿਲੀ ਨਾਲ ਉਹ ਜਥੇ ਦੇ ਨਾਲ ਹੀ ਨੇ। ਔਰ ਅਸੀਂ ਤਾਂ ਇਹ ਵੀ ਚਾਹੁੰਦੇ ਵੀ ਜਿਹੜੇ ਹਿੰਦੂ ਯਾਤਰੀ ਆ ਸਾਡੇ ਇੱਧਰ, ਇਹਨਾਂ ਦੇ ਉੱਧਰ ਸਥਾਨ ਆ, ਇਹਨਾਂ ਨੂੰ ਵੀ ਵੀਜ਼ੇ ਦੇਣੇ ਚਾਹੀਦੇ ਆ। ਤੇ ਨਾਲ ਹੀ ਜਿਹੜੇ ਸਾਡੇ ਉੱਧਰ ਸਿੱਖ ਆ, ਉਹ 15,000 ਸਿੱਖ ਆ ਉੱਥੇ, ਉਹ ਉਹਨਾਂ ਦਾ ਦਰਬਾਰ ਸਾਹਿਬ ਇੱਥੇ ਆ, ਸਾਡੇ ਪੰਜ ਤਖਤ ਇੱਥੇ ਆ।
ਅੰਮ੍ਰਿਤਸਰ ਤੋਂ ਅੰਮ੍ਰਿਤਪਾਲ ਸਿੰਘ ਦੀ ਰਿਪੋਰਟ, Punjabi Jagran.